ਅੱਜਕੱਲ ਹਰ ਕੋਈ ਵਿਦੇਸ਼ ਜਾ ਕੇ ਆਪਣਾ ਸੁਨਹਿਰਾ ਭਵਿੱਖ ਬਣਾਉਣਾ ਚਾਹੁੰਦਾ ਹੈ ਇਸੇ ਦੇ ਚੱਲਦਿਆਂ ਆ ਇਸ ਕਰਕੇ ਮੁੰਡਾ ਕੁੜੀ ਵਿਆਹ ਕਰਵਾਉਂਦੇ ਨੇ ਫਿਰ ਕੁੜੀ ਨੂੰ ਬਾਹਰ ਭੇਜਿਆ ਜਾਂਦਾ ਹੈ ਕਿ ਕੁੜੀ ਬਾਹਰ ਜਾ ਕੇ ਮੁੰਡੇ ਨੂੰ ਸਾਥ ਲੈਗੀ ਪਰ ਕਈ ਵਾਰ ਅਸੀਂ ਜਿਹੜੀਆਂ ਖਬਰਾਂ ਸੁਣਦੇ ਹਾਂ ਕਿ ਕੁੜੀ ਬਾਹਰ ਜਾ ਕੇ ਮੁੱਕਰ ਗਈ ਅਜਿਹੀ ਹੀ ਖਬਰ ਹੁਣ ਫਿਰ ਤੋਂ ਸਾਹਮਣੇ ਆਈ ਹੈ ਦਰਅਸਲ ਗੁਰਦਾਸਪੁਰ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਕਿ ਉਹਨਾਂ ਦੀ ਨੂ ਕੈਨੇਡਾ ਗਈ ਹੋਈ ਹੈ ਅਤੇ ਉੱਥੇ ਉਸਨੇ ਉਸਦੇ ਮੁੰਡੇ ਨੂੰ ਬੁਲਾਇਆ ਹੀ ਨਹੀਂ ਬਲਕਿ ਉੱਥੇ ਉਸਨੇ ਦੂਜੀ ਵਾਰ ਵਿਆਹ ਵੀ ਕਰਵਾ ਲਿਆ ਜਦਕਿ ਉਸਨੇ ਆਪਣੇ ਪਹਿਲੇ ਪਤੀ ਤੋਂ ਤਲਾਕ ਵੀ ਨਹੀਂ ਲਿਆ ਜਿਨਾਂ ਇਤਿਹਾਸ ਦੀ ਇਹ ਕਿਹਾ ਜਾ ਰਿਹਾ ਕਿ ਉਹ ਪਰਿਵਾਰ ਦੀ ਸਹਿਮਤੀ ਦੇ ਨਾਲ ਕੈਨੇਡਾ ਪੜਨ ਗਈ ਸੀ ਉਸਨੇ ਜਾਣ ਤੋਂ ਪਹਿਲਾਂ ਕਿਹਾ ਸੀ ਕਿ ਉਹ ਆਪਣੇ ਪਤੀ ਨੂੰ ਬਾਅਦ ਵਿੱਚ ਇੱਥੇ ਬੁਲਾ ਲੇਗੀ ਪੀੜਤ ਪਰਿਵਾਰ ਨੇ ਐਸਐਸਪੀ ਦਫ਼ਤਰ ਦੇ ਵਿੱਚ ਪੁਲਿਸ ਕੋਲ ਸ਼ਿਕਾਇਤ ਅਰਜ ਕਰਵਾਈ ਹੈ ਪੀੜਤ ਦੀ ਮਾਤਾ surjit कौर ਅਤੇ ਉਹ ਲड़का ਹਰਮੰਦਰ ਵਾਸੀ پیرੋਸ਼ਾਨ ਨੇ ਦੱਸਿਆ ਕਿ ਉਸਦਾ ਵਿਆਹ ਕਰੀਬ 12 ਸਾਲ ਪਹਿਲਾਂ ਬਚਾਰਾ ਤੇ ਇੱਕ ਪਿੰਡ ਵਿੱਚ ਹੋਇਆ ਸੀ। ਦੋਵੇਂ ਇਕੱਠੇ ਪੜਦੇ ਸਨ ਤੇ ਉਹਨਾਂ ਦਾ ਰਿਸ਼ਤਾ ਉਹਨਾਂ ਦੇ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਤੈਅ ਹੋਇਆ ਸੀ। ਵਿਆਹ ਦੇ ਕਰੀਬ 3 ਮਹੀਨੇ ਬਾਅਦ ਲੜਕੀ ਕੈਨੇਡਾ ਚਲੀ ਗਈ। ਜੀਹਾਂ ਪਤੀ ਨੇ ਦੱਸਿਆ ਕਿ ਦੋਵਾਂ ਨੇ ਚੰਗੇ ਭਵਿੱਖ ਦਾ ਸੁਪਨਾ ਲਿਆ ਤੇ ਆਪਣੀ ਪਤਨੀ ਨੂੰ ਕੈਨੇਡਾ ਪੜਨ ਦੇ ਲਈ ਇਸ ਮੁੰਡੇ ਨੇ ਭੇਜ ਦਿੱਤਾ। ਉਸ ਦੀ ਕਾਲਜ ਦੀ ਫੀਸ ਵੀ ਭਰਦਾ ਰਿਹਾ। ਆਪਣੀ ਪਤਨੀ ਦੀ ਫੀਸ ਭਰਨ ਦੇ ਲਈ ਉਸਨੇ ਆਪਣੀ ਜ਼ਮੀਨ ਤੱਕ ਵੇਚ ਦਿੱਤੀ। ਜੀਹਾਂ ਲੜਕੇ ਨੇ ਦੱਸਿਆ ਕਿ ਪਹਿਲਾਂ ਤਾਂ ਉਸਨੇ ਪਤਨੀ ਉਸਨੂੰ ਕੈਨੇਡਾ ਬੁਲਾਉਣ ਦੇ ਲਈ ਕਹਿੰਦੀ ਰਹੀ ਦੋ ਤਿੰਨ ਵਾਰ ਉਸਨੇ ਕੈਨੇਡਾ ਜਾਣ ਦੇ ਲਈ ਅਪਲਾਈ ਵੀ ਕੀਤਾ ਪਰ ਕਾਗਜ਼ੀ ਕਾਰਵਾਈ ਨਾ ਹੋਣ ਕਾਰਨ ਉਸਨੂੰ ਕੈਨੇਡਾ ਦਾ ਵੀਜ਼ਾ ਨਹੀਂ ਮਿਲਿਆ ਪੀੜਤ ਨੇ ਦੱਸਿਆ ਕਿ 1 ਸਾਲ ਬਾਅਦ ਉਸਦੀ ਪਤਨੀ ਪੰਜਾਬ ਵੀ ਆਈ ਸੀ ਜਦੋਂ ਉਹ ਇੱਥੇ ਆਈ ਤਾਂ ਉਹ ਗਰਭਵਤੀ ਹੋ ਗਈ ਪਰ ਕੈਨੇਡਾ ਜਾ ਕੇ ਪਰਿਵਾਰ ਦੀ ਜ਼ਹਿਮਤੀ ਦੇ ਨਾਲ ਉਸਨੇ ਗਰਭਪਾਤ ਕਰਵਾ ਲਿਆ ਹੁਣ ਕੈਨੇਡਾ ਰਹਿੰਦੇ ਉਸਦੇ ਦੋਸਤ ਨੇ ਜਾਣਕਾਰੀ ਦਿੱਤੀ ਹੈ ਕਿ ਖੁਦਸਮਾ ਪਹਿਲਾਂ ਉਸਦੀ ਪਤਨੀ ਨੇ ਕੈਨੇਡਾ ਵਿੱਚ ਵਿਆਹ ਕਰਵਾ ਲਿਆ ਜਦੋਂ ਉਸਨੇ ਆਪਣੀ ਪਤਨੀ ਨਾਲ ਸੰਪਰਕ ਕੀਤਾ ਤਾਂ ਪਤਨੀ ਨੇ ਉਸਦੇ ਨਾਲ ਦੁਰਵਿਵਹਾਰ ਕੀਤਾ ਅਤੇ ਉਸਨੇ ਫਿਰ ਉਸਦੇ ਸਾਰੇ ਨੰਬਰ ਬਲੌਕ ਵਿੱਚ ਪਾਰ ਦਿੱਤੇ ਉਧਰ ਹੀ ਲੜਕੇ ਦੀ ਮਾਤਾ ਨੇ ਦੱਸਿਆ ਕਿ ਉਸਦੇ ਬੇਟੇ ਦੀ 12 ਸਾਲਾਂ ਤੋਂ ਕੈਨੇਡਾ ਜਾਣ ਦੀ ਆਸ ਨਾਲ ਧੋਖਾ ਹੋਇਆ ਹੈ ਇਸ ਸਬੰਧੀ ਸ਼ਿਕਾਇਤ ਦਿੱਤੀ ਗਈ ਹੈ ਇਸ ਦੇ ਨਾਲ ਹੀ ਪੁਲਿਸ ਨੇ ਪੀੜਤਾ ਨੂੰ ਪੁਰੋਸਾ ਦਿੱਤਾ ਹੈ ਕਿ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇਗੀ ਅਸੀਂ ਇਕੱਠੇ ਹੀ ਪਹਿਲੇ ਤੇ ਪੜਦੇ ਹੁੰਦੇ ਸੀ ਠੀਕ ਹੈ ਜੀ ਇਕੱਠੇ ਪੜਦੇ ਪੜਦੇ ਚਲੋ ਸਾਡਾ ਫੇਅਰ ਹੋ ਗਿਆ ਮੁੜ ਕੇ ਹੌਲੀ ਹੌਲੀ ਅਸੀਂ ਦੋਵਾਂ ਨੇ ਆਪਣੇ ਪਰਿਵਾਰਾਂ ਨੂੰ ਮਨਾਇਆ ਜੀ ਮੈਰਿਜ ਕਰ ਲਈ ਮੈਰਿਜ ਕਰਨ ਤੋਂ ਬਾਅਦ ਸਰ ਫਿਰ ਦੁਬਾਰਾ ਕੀ ਹੋਇਆ ਵੀ ਦੋ ਤਿੰਨ ਮਹੀਨੇ ਬਾਅਦ ਰੁਕਣ ਮੈਂ ਮਤਲਬ ਕਿ ਮੈਰੀ ਤੋਂ ਬਾਅਦ ਮੇਰੇ ਕੋਲ ਰੁਕੀ ਹੋ ਰੁਕਣ ਤੋਂ ਬਾਅਦ ਉਹ ਕੈਨੇਡਾ ਮਤਲਬ ਕਿ ਚਲੀ ਗਈ ਸਾਡਾ ਪਲਾਨ ਹੋਇਆ ਪੀ ਚਲ ਤੂੰ ਚਲੇ ਜਾ ਕੋਈ ਗੱਲ ਨਹੀਂ ਜਾ ਕੇ ਮੈਨੂੰ ਕਹਿੰਦੀ ਵੀ ਬਲਾ ਲੂੰਗੀ ਮੈਂ ਤੈਨੂੰ ਠੀਕ ਹੈ ਮੈਂ ਕਹ ਵੀ ਓਕੇ ਚਲੋ ਮੈਂ ਜਾ ਉਹ ਚਲੀ ਗਈ ਜਦੋਂ ਸਰ ਮੈਂ ਉਹਦੀਆਂ ਬਾਅਦ ਚ ਫੀਸਾਂ ਫੁਸਾਂ ਪੇ ਕੀਤੀਆਂ ਦੋ ਤਿੰਨ ਵਾਰੀ ਮੇਰਾ ਅਪਲਾਈ ਵੀ ਕੀਤਾ ਠੀਕ ਹੈ ਜੀ ਉਹ ਅਪਲਾਈ ਵੀ ਪਤਾ ਨਹੀਂ ਕਿਸੇ ਪੇਪਰ ਦੇ ਸਹੀ ਨਹੀਂ ਮੈਨੂੰ ਕੋਈ ਭੇਜਦੀ ਰਹੀ ਉਹਦੇ ਕਰਕੇ ਮੇਰਾ ਰਿਫਿਊਜ਼ ਵੀ ਲੱਗਦਾ ਰਿਹਾ ਠੀਕ ਹੈ ਇਹ ਰਿਫਿਊਜ਼ ਲੈਟਰ ਵੀ ਹੈਗੀ ਮੇਰੇ ਤੋਂ ਪਈਆਂ ਉਹ ਮੈਂ ਤੁਹਾਨੂੰ ਦੇ ਦਵਾਂਗਾ ਠੀਕ ਹੈ ਜੀ ਰਿਫਿਊਜ਼ ਵੀ ਲੱਗਦਾ ਗਿਆ ਇਹ ਕੀ ਹੋਇਆ ਕਿ ਹੌਲੀ ਕੁ ਐਦਾਂ ਕਰਦਾ ਕਰਦੇ ਲਾਰਿਆਂ ਦੇ ਵਿੱਚ ਲਾ ਠੀਕ ਹੈ ਜੀ ਜੋ ਉਹ ਹਾਂ ਜੀ 1 ਸਾਲ ਬਾਅਦ ਫਿਰੇ ਵਾਪਸ ਮਤਲਬ ਇੰਡੀਆ ਆਈ ਆਈ ਜਦੋਂ ਤੇ ਚਲੋ ਜੀ ਮੈਂ ਕਿਹਾ ਠੀਕ ਹੈ ਕੋਈ ਗੱਲ ਨਹੀਂ ਆਪਾਂ ਕੋਈ ਚੱਕਰ ਨਹੀਂ ਹੌਲੀ ਤੂੰ ਆ ਜਾ ਕੋਈ ਗੱਲ ਨਹੀਂ ਵੀ ਆਪਾਂ ਜਿੰਦਗੀ 'ਚ ਬਾਅਦ ਮੁਸ਼ਕਲਾਂ ਚੱਲਦੀਆਂ ਰਹਿੰਦੀਆਂ ਕੋਈ ਚੱਕਰ ਨਹੀਂਗਾ ਠੀਕ ਹੈ ਜੀ ਜਦੋਂ ਆਈ ਫਿਰ ਵਾਪਸ ਗਈ ਉਹ ਸਰ ਉਹ ਜਾ ਕੇ ਕੀ ਹੋਇਆ ਵੀ ਚਲੋ ਪ੍ਰੈਗਨੈਂਟ ਹੋ ਗਈ ਉੱਥੋਂ ਜਾਣ ਤੋਂ ਬਾਅਦ ਸਰ ਉਹਦੇ ਨਾਲ ਉਥੇ ਮੰਮੀ ਵੀ ਤੇ ਇੱਕ ਦੀ ਭੂਆ ਸਰ ਉਹ ਵੀ ਕੈਨੇਡਾ ਹੀ ਰਹਿੰਦੇ ਨੇ ਜਦੋਂ ਵਾਪਸ ਗਈ ਉਥੇ ਉਹ ਇਹਨਾਂ ਦੋਨਾਂ ਨੂੰ ਜਾ ਕੇ ਤੇ ਪਤਾ ਨਹੀਂ ਇਹਨਾਂ ਨੇ ਕੀ ਉਹਨੂੰ ਕੀ ਉਹਦੇ ਕਿਹਾ ਸੀ ਤੇ ਉਹਦਾ ਵਾਸ਼ਨ ਕਰਾਤਾ ਠੀਕ ਹੈ ਜੀ ਦੇਖੋ ਜੀ ਮੈਂ ਇੱਥੋਂ ਤੱਕ ਵੀ ਇਹਨੇ ਮੈਨੂੰ ਕਿਹਾ ਸੀ ਵੀ ਹਾਂ ਮਤਲਬ ਮੇਰਾ ਛੋਟਾ ਨੇ ਪੂਰਾ ਨਾਮ ਹਰਮਿੰਦਰ ਸਿੰਘ ਦਾ ਛੋਟਾ ਹਰਮਨ ਹੈ ਵੀ ਹਰਮਨ ਵੀ ਮੇਰੇ ਕਾਲਜ ਇਦਾਂ ਆ ਵੀ ਕਾਲਜ ਦੇ ਨਾ ਵਿੱਚ ਜੇ ਆਪਾਂ 300 ਡਾਲਰ ਪੇ ਕਰ ਦਈਏ ਤੇ ਸਾਰਾ ਖਰਚਾ ਕਾਲਜ ਚੱਕੂਗਾ ਮੈਂ ਉਹ ਵੀ ਪੇ ਕੀਤਾ ਇਹਨੂੰ ਠੀਕ ਹੈ ਜੀ ਫਿਰ ਉਹਦੇ باوجود ਵੀ ਇਹਨੇ ਆਪਣੇ ਇਹਨਾਂ ਪਰਿਵਾਰ ਦੇ ਮੈਂਬਰਾਂ ਦੇ ਮਖਸ਼ੇ ਲੱਗ ਕੇ ਇਹਨੇ ਫਿਰ ਵੀ ਇਹ ਕਦਮ ਚੱਕਿਆ ਵੀ ਮੈਂ मतलब ਕਿ ਇੱਕ ਬੱਚੇ ਨੂੰ ਮਾਰ ਦੇਣਾ ਸਮਝੋ ਇਹ ਕੀਤਾ ਕੰਮ ਉਹ ਤੋਂ ਬਾਅਦ ਵੀ ਚਲੋ ਮੈਂ ਉਹ ਵੀ ਸਬਰ ਕੀਤਾ ਚਲੋ ਠੀਕ ਆ ਜੀ ਕੋਈ ਗੱਲ ਨਹੀਂ ਉਹ ਬਾਅਦ ਵੀ ਹੌਲੀ ਹੌਲੀ ਲਾਰੇ ਲਾਰੇ ਦੇਖੋ ਕਿੰਨਾ ਟਾਈਮ ਲਾਉਂਦੀ ਰਹੀ ਮੈਨੂੰ ਹੌਲੀ ਹੌਲੀ ਮੈਂ ਉਹ ਵੀ ਚੱਲਦਾ ਗਿਆ ਉਹ ਤੋਂ ਲੰਮਾ ਸਮਾਂ ਪੈ ਗਿਆ ਵੇ ਸਰ ਠੀਕ ਆ ਜੀ ਤੇ ਉਸ ਲਾਰੇ ਵੀ ਕੋਈ ਗੱਲ ਨਹੀਂ ਆਪਾਂ ਥੋੜਾ ਜਿਹਾ ਰੁਕ ਜਾਪੀ ਮੈਂ ਹੁਣ ਅਪਲਾਈ ਕਰਦੇ ਆ ਮੇਰੀ ਪੀਆਰ ਪੈਣ ਵਾਲੀ ਆ ਮੇਰੇ ਹੋ ਠੀਕ ਕਦੀ ਮੇਰੀ ਸਪਲੀ ਆ ਗਈ ਆ ਇਹ ਹੁਣ ਮੇਰੇ ਇੱਕ ਐਰ ਕਾ ਮੇਰੀ ਸਪਲੀ ਕਲੀਅਰ ਹੋ ਜਾਣੀ ਆ ਮੇਰਾ ਸਮੈਸਟਰ ਕਲੀਅਰ ਹੋ ਗਿਆ ਤੇ ਫੇ ਮੈਂ ਆਪਣੇ ਪੇਪਰ ਅਪਲਾਈ ਕਰ ਦੇਣੇ ਆ ਮੈਨੂੰ ਪੀਆਰ ਮਿਲ ਜਾਣੀ ਆ ਅਜੇ ਮੈਂ ਪਰਮਨੈਂਟ ਰੈ residense ਨਹੀਂ ਆ ਉਥੇ ਮੇਰੇ ਕੋ ਹਨਾ ਇਦਾਂ ਦੇ ਲਾਰੇ ਲਾਉਂਦੀ ਲਈ ਠੀਕ ਹੈ ਜੀ ਸਰ ਚਲੋ ਜੀ ਮੈਂ ਵੀ ਇੱਥੇ ਭੋੜ ਝੰਟ ਜਿੱਦਾਂ ਤੁਹਾਨੂੰ ਪਤਾ ਹੀ ਹੈ ਜੀ ਆਪਣੇ ਕਿੰਨੀ ਕ ਆਪਾਂ ਨੂੰ ਨੋ ਲੈਜ ਇੱਥੇ ਦੇ ਠੀਕ ਹੈ ਜੀ ਇਦਾਂ ਦੇ ਲਾਰੇ ਲਾਉਂਦੇ ਰਹੇ ਤੇ ਉਹ ਮੈਨੂੰ ਸਰ ਹੁਣ ਇਦਾਂ 2017 ਚ ਲਾਸਟ ਵਾਰੀ ਮੈਂ ਮੈਨੂੰ ਇਹਨੇ ਕੀ ਹੋਇਆ ਪੀ ਅਪਲਾਈ ਕੀਤਾ ਮੈਂ ਉਹ ਮੈਂ ਤੁਹਾਨੂੰ ਦੇ ਦੂੰਗਾ ਪੇਪਰ ਸਾਰਾ ਜੋ ਵੀ ਆ ਉਦੋਂ ਕੀ ਹੋਇਆ ਮੈਨੂੰ ਉਹ ਐਕਚੁਅਲੀ ਉਹ ਅਪਲਾਈ ਨਹੀਂ ਕੀਤਾ ਗਿਆ ਉਦੋਂ ਇਹਨਾਂ ਨੇ ਮੇਰੇ ਨਾਲ ਗੇਮ ਖੇਡੀ ਠੀਕ ਆ ਗੇਮ ਖੇਡੀ ਇਹ ਪੀ ਸਾਰਾ ਮੇਰਾ ਮੈਡੀਕਲ ਕਰਾ ਕੇ ਸਾਰਾ ਕੁਝ ਕਰਾ ਕੇ ਮੇਰਕੋ ਮਤਲਬ ਕਿ ਸਾਰਾ ਕੁਝ ਲੈ ਮਤਲਬ ਸਾਇੰਸ ਹੁਣ ਕਿਹਾ ਮੈਨੂੰ ਇਹਨਾਂ ਕਿਹਾ ਪੀ ਆਪਣੇ ਚਾਂਸੇ ਚ ਲਿਆ ਵੀ ਅਸੀਂ ਇਹ ਕਾ ਪੇਪਰ ਇੰਡੀਆ ਤੋਂ ਨਹੀਂ ਅਪਲਾਈ ਕਰਨੇ ਐਰ ਕਾ ਹੀ ਕੈਨੇਡਾ ਤੋਂ ਅਪਲਾਈ ਕਰਨੇ ਆ ਠੀਕ ਹੈ ਜੀ ਕੈਨੇਡਾ ਤੋਂ ਅਪਲਾਈ ਕਰਨੇ ਆ ਤੇ ਤੂੰ ਇਦਾਂ ਕਰ ਸਾਨੂੰ ਸਾਰਾ ਕੁਝ ਆਪਣਾ ਜੋ ਵੀ ਤੇਰੇ ਡਾਕੂਮੈਂਟ ਵਗੈਰਾ ਹੈਗੇ ਆ ਸਾਨੂੰ ਸਕੈਨ ਕਰਕੇ ਸਾਨੂੰ ਭੇਜ ਦੇ ਹੀ ਐਰ ਕਾ ਕੈਨੇਡਾ ਤੋਂ ਹੀ ਅਪਲਾਈ ਕਰਦੇ ਆ ਮੈਂ ਕਿਹਾ ਚਲੋ ਠੀਕ ਹੈ ਜੀ ਲੁਧਿਆਣੇ ਤੋਂ ਸਰ ਮੈਂ ਆਪਣਾ ਕਰਵਾਇਆ ਮੈਡੀਕਲ ਜੋ ਵੀ ਸਾਰਾ ਕੁਝ ਮੇਰੇ ਕੋਲ ਰਸੀਦਾਂ ਪਈਆਂ ਸਨ ਸਾਰਾ ਕੁਝ ਮੈਂ ਅਟੈਚ ਕਰ ਲਿਆਂਗੇ ਠੀਕ ਹੈ ਨਾਲ ਆਪਾਂ ਠੀਕ ਹੈ ਜੀ ਤੇ ਉਸ ਤੋਂ ਬਾਅਦ ਇਹਨਾਂ ਨੇ ਸਰ ਫਿਰ ਵੀ ਮੈਨੂੰ ਬਾਅਦ ਚ ਮੈਂ ਇਹਨੂੰ ਪੁੱਛਦਾ ਰਿਹਾ ਵੀ ਹਾਂ ਕਿ ਕਿਦਾਂ ਵੀ ਮੇਰਾ ਰਿਜ਼ਲਟ ਕਿਨਾਂ ਦੋ ਤਿੰਨ ਮਹੀਨੇ ਬਾਅਦ ਵੀ ਹਾਂਜੀ ਕਿਦਾਂ ਵੀ ਹਾਂ ਹੁਣ ਆ ਗਿਆ ਰਿਜ਼ਲਟ ਇਹ ਮੈਨੂੰ ਫਿਰ ਵੀ ਫਿਰ ਲਾਰੇ ਲਾਉਂਦੀ ਰਹੀ ਅਜੇ ਨਹੀਂ ਆਇਆ ਅਜੇ ਨਹੀਂ ਆਇਆ ਉਹ ਪੈਂਡਿੰਗ ਚ ਦੇਈ ਜਾਂਦੇ ਆ ਪੈਂਡਿੰਗ ਹੀ ਦੇਈ ਜਾਂਦੇ ਆ ਉਸ ਤੋਂ ਬਾਅਦ ਸਰਫ ਇਹ ਨੇ ਮੈਨੂੰ ਬਿਲਕੁਲ ਹੀ ਚਾਰ ਸਵੇਰੋਂ ਬਲੌਕ ਕਰ ਦਿੱਤਾ ਠੀਕ ਹੈ ਚੱਕ ਹੁਣ ਹੋਣਾ ਸਰ ਸ਼ੁਰੂ ਕਰੋ ਹੁਣ ਕੀ ਹੋਇਆ ਵੀ ਸਰ ਜੋ ਇਹਨੇ ਸਾਰਾ ਹੀ ਬਲੌਕ ਕਰ ਦਿੱਤਾ ਮੈਨੂੰ ਜਦੋਂ ਫਿਰ ਜਦੋਂ ਮੈਨੂੰ ਮੈਂ ਹੋਇਆ ਨਾ ਭੀ ਹਾਂ ਭੀ ਯਾਰ ਹੁਣ ਤਾਂ ਮੈਨੂੰ ਮਤਲਬ ਕਿ ਯਾਰ ਇੱਕ ਬੋਸ ਸਥਾਲ-ਥਾਲ 6-6 ਮਹੀਨੇ ਨਹੀਂ ਫੋਨ ਕਰਦੀ ਹੈ ਨਾ ਫਿਰ ਯਾਰ ਮੇਰੇ ਵੀ ਸ਼ੱਕ ਪੈਦਾ ਹੋਇਆ ਫਿਰ ਹੌਲੀ-ਹੌਲੀ ਮੈਂ ਵੀ ਉੱਥੋਂ ਮੇਰੇ ਦੋ ਯਾਰ ਦੋਸਤ ਮਿੱਤਰ ਵੇ ਉੱਥੇ ਰਹਿੰਦੇ ਆ ਕੈਨੇਡਾ ਉਹਨਾਂ ਨੂੰ ਫਿਰ ਕਿਹਾ ਵੀ ਮੈਂ ਕਿਹਾ ਯਾਰ ਇਦਾਂ-ਇਦਾਂ ਕਰਕੇ ਉਹਨਾਂ ਕਿਉਂਕਿ ਉਹਨਾਂ ਨੇ ਵੀ ਇੱਕ ਦੋ ਵਾਰੀ ਇਹਦੀ ਮਤ ਕਰ ਕੀਤੀ ਸੀ ਕਿਉਂਕਿ ਮੈਂ ਇਹਨੂੰ ਕਿਹਾ ਇਹਨੂੰ ਲੋਡ ਪਈ ਸੀ ਉੱਥੇ ਵੀ ਇੱਕ ਵਾਰੀ 500 ਡਾਲਰ ਦੀ ਮੇਰਾ ਯਾਰ ਦੋਸਤ ਆ ਮਲਕੀਤ ਸ਼ਾਹਪੁਰ ਤੋਂ ਆ ਉਦਨਵਾਲ ਮੇਰੇ ਲੱਗ ਗਿਆ ਸਾਡੇ ਪਿੰਡ ਜੀ ਉਹ ਦੇ ਕੇ ਵੀ ਆਇਆ ਸੀ ਤੇ ਮੈਂ ਫਿਰ ਹੌਲੀ ਲਈ ਏਦਾਂ ਆਪਣੇ ਫਰੈਂਡਾਂ ਨੂੰ ਕਿਹਾ ਵੀ ਏਦਾਂ ਪਤਾ ਕਰੋ ਯਾਰ ਉਹ ਕਹਿੰਦੇ ਉਹਨਾਂ ਨੇ ਪਤਾ ਜਦੋਂ ਕੀਤਾ ਉਹ ਕਹਿੰਦੇ ਵੀ ਯਾਰ ਉਹ ਤੂੰ ਤੇ ਕਿਹੜੇ ਚੱਕਰ ਚ ਤੁਰਿਆ ਫਿਰਦਾ ਉਹਨੇ ਤਾਂ ਇੱਥੇ ਦੂਜੀ ਮੈਰਿਜ ਕੀਤੀ ਆ ਦੂਜੀ ਮੈਰਿਜ ਹੋ ਗਏ ਉਹਦਾ ਇੱਕ ਬੱਚਾ ਵੀ ਆ ਉਹ ਹੁਣ ਸਰ ਤੁਸੀਂ ਆਪ ਦੱਸੋ ਮੈਨੂੰ ਵੀ ਮੇਰੇ ਨਾਲ ਏਡਾ ਵੱਡਾ ਇਸ ਸਾਰੇ ਟੱਬਰ ਨੇ ਰਲ ਕੇ ਗੇਮ ਕੀਤੀ ਆ ਹੁਣ ਮੈਨੂੰ ਕੋਈ ਇਨਸਾਫ ਮਿਲੇ ਇਹਦਾ ਠੀਕ ਆ ਜੀ ਮੈਂ ਇਸ ਦੇ ਚੱਕਰ ਵਿੱਚ ਆਪਣੀ ਪੈੜੀ ਵੀ ਵੇਚ ਚੁੱਕਾ ਠੀਕ ਆ ਪਹਿਲਾਂ ਮੈਂ ਲਿਮਟ ਬਣਾ ਆਪਣਾ ਅੰਕੇ ਦੀ ਫੀਸ ਪੇ ਕਰਦਾ ਰਿਹਾ ਮੁੜ ਕੇ ਮੈਂ ਉਹ ਲਿਮਟ ਮੇਰੀ ਏਡੀ ਵੱਡੀ ਸੀ 15 ਲੱਖ ਦੀ ਉਹ ਤਰਦੀ ਨਹੀਂ ਸੀ ਉਹ ਉਹਨੂੰ ਲਿਮਟ ਨੂੰ ਲਾਉਣ ਦੇ ਲਈ ਪੈੜੀ ਵੇਚੀ ਦੋ ਕਿੱਲੇ ਹੁਣ ਸਰ ਮੈਂ ਮਜਬੂਰ ਆ ਤੇ ਮੈਂ ਸਰ ਇਹੀ ਮੈਡਮ ਡੀਐਸਪੀ ਨੂੰ ਵੀ ਬੇਨਤੀ ਕਰਾਂਗਾ ਵੀ ਪਲੀਜ਼ ਮੇਰੀ ਕਿਰਪਾ ਕਰਕੇ ਸਾ ਕੀ ਮੈਂ ਕੰਫਿਊਜ਼ਨਲ ਹੋ ਗਿਆ ਸਾਰਾ ਵੀ ਮੇਰੀ ਗੱਲ ਹੋਈ ਨੂੰ 6-7 ਸਾਲ ਹੋ ਚਲੇ ਜੀ ਹਾਂਜੀ ਮੈਂ ਇਹ ਦੇ ਕੋ ਨੰਬਰ ਲਿਆ ਮੁੰਡੇ ਕੋ ਮੈਂ ਆਖਿਆ ਵੀ ਮੈਨੂੰ ਨੰਬਰ ਦੇ ਮੈਂ ਪੁੱਛ ਕੇ ਵੇਖਾਂ ਮੈਂ ਆਖਿਆ ਰਾਜਮੀ ਤੇ ਵੀ ਤੂੰ ਕਿਉਂ ਨਹੀਂ ਕਰਦੀ ਕਰ ਤੇ ਸਹੀ ਇਹਦਾ ਕੁਝ ਨਾ ਕੁਝ ਹੁਣ ਤੇ ਕਹਿੰਦੀ ਵੀ ਮੇਰਾ ਕੋਈ ਲਿੰਕ ਨਹੀਂ ਤੁਹਾਡੇ ਨਾਲ ਹੈਗਾ ਨਾ ਕੋਈ ਮੇਰੇ ਨਾਲ ਮੁੜ ਕੇ ਗੱਲ ਕਰਿਓ ਨਾ ਮੈਂ ਤੁਹਾਡਾ ਨਾ ਕਰਨੀ ਬਸ ਮੇਰੇ ਨਾਲ ਆ ਗੱਲਾਂ ਕੀਤੀਆਂ ਮੈਂ ਮੁੜ ਕੇ ਕੋਈ ਗੱਲਬਾਤ ਨਹੀਂ ਕੀਤੀ ਨਾ ਮੈਂ ਮੁੜ ਕੇ ਨੂੰ ਫੋਨ ਕੀਤਾ ਮੈਂ ਕਿਹਾ ਹਰਮਨ ਇਦਾਂ ਕਹਿੰਦੀ ਹੈ ਮੈਨੂੰ ਕਹਿੰਦਾ ਕੋਈ ਨਹੀਂ ਮੰਮੀ ਤੁਸੀਂ ਕੋਈ ਨਾ ਰਿਸ਼ਤੇਦਾਰ ਨਾਲ ਜਿਹੜਾ ਮੈਂ ਮੈਂ ਕਿਸੇ ਜੀ ਰਿਸ਼ਤੇਦਾਰ ਕੋ ਨਾ ਕਦੀ ਗਈ ਤੇ ਨਾ ਮੈਂ ਕਿਸੇ ਨਾਲ ਗੱਲ ਕੀਤੀ ਆਦਮੀ ਮੇਰਾ ਸਿਰ ਤੇ ਨਹੀਂ ਮੈਂ ਕਿਤੇ ਗਈ ਨਹੀਂ ਤੁਸੀਂ ਵੀ ਜਉਤੇ ਅਹੀਂ ਅਨਸਾਫੀ ਮੰਗਦੇ ਆ ਜੀ ਜੋ ਸਾਡਾ ਲੱਗਾ ਲੈਣਾ ਸਾਨੂੰ ਸਾਡਾ ਦੇ ਦੇ ਜੋ ਮੁੰਡੇ ਦੀ ਜ਼ਿੰਦਗੀ ਦਾ ਬਰਬਾਦ ਕੀਤੀ ਉਹਦਾ ਹਰਜਾਨਾ ਭਰ ਦਵੇ ਸਾਨੂੰ ਸਾਨੂੰ 14 ਸਾਲ ਹੋ ਗਏ ਵੇਟ ਕਰਦੇ ਇਹਨੂੰ ਸਾਡਾ ਵੀ ਕੋਈ ਸੋਚ ਲਵੇ ਅਸੀਂ ਤੇ ਇਹੋ ਚਾਹੁੰਦੇ ਹਾਂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ